ਜਿੰਨੇ ਜੋਗੇ ਅੰਕਲ ਜੀ ਤੁਹਾਡੇ ਨਾਲ ਆਪਾਂ।
ਬਹੁਤ ਤੁਹਾਡਾ ਮੈਂ ਤਾਂ ਅੱਗੇ ਅਹਿਸਾਨ ਨਹੀਂ ਕਦੇ ਭੁੱਲ ਸਕਦਾ ਜੀ।
ਨਹੀਂ ਨਹੀਂ
ਜਿੰਨਾ ਤੁਸੀਂ ਮੇਰੀ ਹੈਲਪ ਕੀਤੀ ਹੈ, ਪਿਆਰ ਇੰਨਾ ਤੁਸੀਂ ਰੱਖਿਆ ਯਾਦ, ਅੱਜ ਉਹ ਯਾਦ ਆ ਗਿਆ ਵੀ ਵਾਕਿਆ ਕੋਈ ਪਿਆਰ ਚੀਜ਼ ਹੁੰਦੀ ਹੈ।
ਨਹੀਂ ਨਹੀਂ, ਸੰਗਤ ਦਾ ਇਹ ਸਹਿਯੋਗ ਹੈ।
ਹਾਂਜੀ, ਜਿਹੜਾ
ਤੇ ਮਹਾਂਪੁਰਸ਼ ਗੁਰੂ ਮਹਾਰਾਜ ਆਪ ਅੱਗੇ ਹੋ ਕੇ ਜਿਹੜਾ ਇਹ ਸੇਵਾ ਕਰਾਉਂਦੇ ਆ, ਸਾਡਾ ਤਾਂ ਜਿਹੜਾ ਦੇਖੋ ਜੀ ਫਰਜ਼ ਬਣਦਾ ਤੁਹਾਡੇ ਨਾਲ ਕਰਨਾ।
ਸਾਡੀ ਖਾਤਰ ਤੁਸੀਂ ਬੇਨਤੀਆਂ ਕੀਤੀਆਂ ਸਾਰਿਆਂ ਨੂੰ, ਨਹੀਂ ਤਾਂ ਇੱਥੇ ਭਰਾ ਨੂੰ ਭਰਾ ਨਹੀਂ ਪੁੱਛਦਾ, ਸਮਾਂ ਇਤਨਾ ਕਲਯੁੱਗ ਚੱਲ ਪਿਆ। ਇਹ ਤੁਸੀਂ ਸਾਡਾ ਜਿਹੜਾ ਬਹੁਤ ਸਾਥ ਦਿੱਤਾ, ਸਾਡਾ ਭਤੀਜਾ ਹਰਜੀਤ ਵੀ ਤੁਹਾਡੀ ਬਹੁਤ ਸਿਫਤ ਕਰਦਾ।
ਅੱਜ ਤੱਕ ਜਿਹੜਾ ਟੋਟਲ ਸਾਡੇ ਕੋਲ ਇੱਕ ਲੱਖ ਸਤਾਈ ਹਜ਼ਾਰ ਰੁਪਏ ਜਿਹੜਾ ਇਕੱਠਾ ਹੋਇਆ, ਤੇ ਤੁਹਾਨੂੰ ਪਤਾ ਵੀ ਇੱਕ ਲੱਖ ਸਤਾਈ ਹਜ਼ਾਰ ਨਾਲ ਘਰ ਨਹੀਂ ਬਣ ਸਕਦਾ। ਘੱਟੋ ਘੱਟ ਤਿੰਨ ਤੋਂ ਚਾਰ ਲੱਖ ਦਾ ਖਰਚਾ ਲਾਓ ਜੇ ਪੁਰਾਣੀਆਂ ਇੱਟਾਂ ਵਿੱਚ ਪਾ ਕੇ ਆਪਾਂ ਘਰ ਬਣਾਉਂਦੇ ਆ। ਸਿੰਪਲ ਨਾਰਮਲ ਘਰ ਦੀ ਗੱਲ ਕਰਦੇ ਆ ਵੀ ਤਿੰਨ ਤੋਂ ਚਾਰ ਲੱਖ ਖਰਚਾ ਜਿਹੜਾ ਘਰ ਦਾ ਹੈਗਾ ਆ। ਮੈਂ ਸੰਗਤ ਨੂੰ ਹੋਰ ਬੇਨਤੀ ਕਰਨੀ ਚਾਹੁੰਦਾ ਆ ਕਿ ਭਾਈ ਅੱਜ ਇਹ ਬਹੁਤ ਹੀ ਲੋੜਵੰਦ ਪਰਿਵਾਰ ਆ, ਤੁਸੀਂ ਪਿੰਡ ਦੇ ਵਿੱਚ ਆ ਕੇ ਕਿਸੇ ਤੋਂ ਵੀ ਪਤਾ ਕਰ ਲਓ, ਸਰਪੰਚ ਤੋਂ ਪਤਾ ਕਰ ਲਓ, ਪਿੰਡ ਦੀ ਪੰਚਾਇਤ ਤੋਂ ਪਤਾ ਕਰ ਲਓ, ਪਿੰਡ ਦੇ ਕਿਸੇ ਮੋਹਤਬਰ ਇਨਸਾਨ ਤੋਂ ਪਤਾ ਕਰ ਲਓ, ਜਾਂ ਕੋਈ ਭੈਣ ਭਰਾ ਜਿਹੜੇ ਵਿਦੇਸ਼ਾਂ 'ਚ ਵੀ ਗਏ ਹੋਏ ਉਹਨਾਂ ਨੂੰ ਵੀ ਪਤਾ ਹੋਣਾ ਕਿ ਇਹ ਅੰਕਲ ਜੀ ਕਿੰਨੀ ਮਿਹਨਤ ਕਰਦੇ ਸੀ ਤੇ ਅੱਜ ਵਿਚਾਰੇ ਦਰ ਦਰ ਭਟਕ ਰਹੇ ਆ। ਅੱਜ ਇਹਨਾਂ ਨੂੰ ਲੋੜ ਹੈ ਤੁਹਾਡੀ ਸਾਰਿਆਂ ਦੀ। ਸੋ ਕੋਸ਼ਿਸ਼ ਕਰੋ ਹੋਰ ਜਿੰਨੀ ਵੀ ਮਦਦ ਤੁਸੀਂ ਇਸ ਪਰਿਵਾਰ ਦੀ ਕਰ ਸਕਦੇ ਹੋ ਜ਼ਰੂਰ ਕਰੋ। ਸੋ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਆਪਣੇ ਉਹਨਾਂ ਦਾਨੀ ਸੱਜਣਾ ਦਾ ਜਿਨ੍ਹਾਂ ਨੇ ਸਾਡੇ ਕੋਲ ਅੱਜ ਲੱਕੀ ਵੀਰ ਦੇ ਜ਼ਰੀਏ, ਵੀਰ ਸਾਡਾ ਪਿੰਡ ਚੱਕ ਸਿੰਘੇ ਤੋਂ ਹੈ, ਮਹਾਜੀਵਨ ਨਾਮ ਤੋਂ ਇੱਕ ਐਨਜੀਓ ਹੈ ਜੋ ਪਾਸਪੋਰਟ ਆਫਿਸ ਦਿੱਲੀ ਤੋਂ ਨੇ, ਉਹਨਾਂ ਨੇ ਦਸ ਹਜ਼ਾਰ ਰੁਪਏ ਦੀ ਮਦਦ ਜਿਹੜੀ ਇਸ ਪਰਿਵਾਰ ਨੂੰ ਹੋਰ ਭੇਜੀ ਹੈ ਜੀ। ਇਹ ਦਸ ਹਜ਼ਾਰ ਰੁਪਏ ਜੀ ਭਾਜੀ ਉਹਨਾਂ ਨੇ ਜਿਹੜਾ ਲੈ ਕੇ ਆਂਦਾ ਹੈ ਤੁਹਾਡੇ ਲਈ। ਤੇ ਹੁਣ ਸਾਡੇ ਕੋਲ ਇੱਕ ਲੱਖ ਸੈਂਤੀ ਹਜ਼ਾਰ ਰੁਪਏ ਜਿਹੜਾ ਇਕੱਠਾ ਹੋ ਗਿਆ ਆ। ਸੋ ਕੋਸ਼ਿਸ਼ ਕਰੋ ਯਾਰ, ਹੋਰ ਦੋ ਤਿੰਨ ਲੱਖ ਰੁਪਏ ਲੋੜ ਆ ਪਰਿਵਾਰ ਨੂੰ ਦੇ ਕੇ ਆਪਾਂ ਜਿਹੜਾ ਇਹਨਾਂ ਦੀ ਛੱਤ ਹੈ ਜਿਹੜੀ ਉਹ ਪਵਾਈਏ, ਤਾਂ ਜੋ ਇਹ ਵੀ ਵਿਚਾਰੇ ਦੋ ਡੰਗ ਦੀ ਰੋਟੀ ਜਿਹੜੀ ਆਪਣੇ ਘਰ ਦੇ ਵਿੱਚ ਬੈਠ ਕੇ ਖਾ ਸਕਣ।
ਮੈਂ ਸਭ ਤੋਂ ਪਹਿਲਾਂ ਸਾਡੇ ਪੀਪੀ ਅਰੋੜਾ ਸਾਹਿਬ ਔਰ ਸਾਡੇ ਲੱਕੀ ਭਾਜੀ ਜਿਹੜੇ ਪਹੁੰਚੇ ਆ, ਜਿੰਨੇ ਵੀ ਯਾਰ ਦੋਸਤ ਮੇਰੇ ਕੋਲ ਇਹਨਾਂ ਦੇ ਪਹੁੰਚੇ, ਸਾਰਿਆਂ ਦਾ ਹੀ ਮੇਰੇ ਘਰ ਗਰੀਬ ਨਿਮਾਣੇ ਦੇ ਘਰ ਪਹੁੰਚੇ ਆ। ਇੱਥੇ ਪਹੁੰਚੇ ਨੇ ਪਿੰਡ ਮੱਲਪੁਰ ਅੜਕਾਂ ਦੇ ਵਿੱਚ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੇਰਾ ਵੀਰ ਪੀਪੀ ਅਰੋੜਾ ਸਾਹਿਬ, ਮੈਂ ਸੁਣਿਆ ਸੀਗਾ, ਵੈਸੇ ਮੈਂ ਜਦੋਂ ਪਿੰਡਾਂ 'ਚ ਮਨਰੇਗਾ ਦਾ ਕੰਮ ਕਰਦਾ ਸੀ, ਜਾਂਦਾ ਸੀਗਾ ਦੇਖਣ ਦਾ, ਉਸ ਵੇਲੇ ਮੈਨੂੰ ਪਤਾ ਲੱਗਦਾ ਸੀ ਕਿ ਪੀਪੀ ਅਰੋੜਾ ਸਾਹਿਬ ਲੋਕਾਂ ਦੀ ਹੈਲਪ ਬਹੁਤ ਕਰ ਰਹੇ ਆ ਔਰ ਇਹਨਾਂ ਦੇ ਜਿੰਨੇ ਵੀ ਸਾਥੀ ਬਾਹਰ ਬੈਠੇ, ਇਹਨਾਂ ਦੇ ਵੀਰ ਬੈਠੇ, ਇੱਧਰ ਬੈਠੇ ਆ, ਉਹ ਸਾਰੇ ਪੁਲਿਸ ਮੁਲਾਜ਼ਮ ਵੱਧ ਤੋਂ ਵੱਧ ਸੇਵਾ ਕਰਦੇ ਆ। ਪਰ ਮੈਂ ਯਕੀਨ ਨਹੀਂ ਸੀ ਕਰਦਾ, ਮੈਂ ਕਿਹਾ ਲੋਕ ਜ਼ਿਆਦਾ ਗੱਲਾਂ ਕਰਦੇ ਆ, ਪਰ ਮੈਨੂੰ ਅੱਜ ਮੈਂ ਸ਼ਰਮ ਨਾਲ ਇੱਕ ਇੰਨਾ ਹੋ ਚੁੱਕਿਆ ਕਿ ਮੈਂ ਪੀਪੀ ਅਰੋੜਾ ਦਾ ਕਦੇ ਵੀ ਅਹਿਸਾਨ ਜ਼ਿੰਦਗੀ ਦੇ ਵਿੱਚ ਨਹੀਂ ਭੁੱਲਾਂਗਾ। ਹਰ ਜਗ੍ਹਾ ਤੇ ਮੈਂ ਆਪਣੇ ਮਾਂ ਪਿਓ ਦੀ ਜਗ੍ਹਾ ਤੇ ਮੋਹਰੇ ਰੱਖੂੰਗਾ ਮੈਂ ਪੀਪੀ ਅਰੋੜਾ ਸਾਹਿਬ ਨੂੰ। ਮੈਂ ਤਾਂ ਇਹੀ ਚਾਹੁੰਦਾ ਕਿ ਇੱਦਾਂ ਦੇ ਸਾਡੇ ਅਫਸਰ ਲੱਗਣੇ ਚਾਹੀਦੇ ਸ਼ਹਿਰ ਦੇ ਵਿੱਚ, ਜਿਹੜੇ ਗਰੀਬ ਇਨਸਾਨ ਦਾ, ਗਰੀਬ ਪਰਿਵਾਰ ਦਾ ਜਰੀਆ ਬਣਾਉਂਦੇ, ਜਿਨ੍ਹਾਂ ਦੇ ਆਸ਼ੀਰਵਾਦ ਨੇ ਇਹ ਮੇਰਾ ਘਰ ਬਣ ਜਾਣਾ। ਇਹ ਪੁੱਤ ਅਸੀਂ ਦੋਹੇ ਜਾਗੋ ਦਾ ਪ੍ਰੋਗਰਾਮ ਲਾ ਕੇ, ਮਲਵਈ ਦਾ ਪ੍ਰੋਗਰਾਮ ਲਾ ਕੇ ਅਸੀਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ ਨਰੇਗਾ ਦੇ ਵਿੱਚ। ਆਹ ਸਾਡੇ ਦੇ ਵਕਤ ਪੈ ਗਿਆ।
ਸੋ ਸਾਰੇ ਆਓ, ਰਲ ਕੇ ਆਪਾਂ ਇਕੱਠੇ ਹੋ ਕੇ ਅੰਕਲ ਜੀ ਉਹਨਾਂ ਦਾ ਜਿਹੜਾ ਸਾਥ ਦਈਏ, ਜਲਦ ਤੋਂ ਜਲਦ ਜਿਹੜਾ ਘਰ ਜਿਹੜਾ ਇਹ ਢਵਾ ਕੇ ਜਿਹੜਾ ਸ਼ੁਰੂ ਕਰੀਏ। ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਆਪਾਂ ਜਲਦ ਤੋਂ ਜਲਦ ਘਰ ਜਿਹੜਾ ਬਣਾਉਣਾ ਸ਼ੁਰੂ ਕਰੀਏ, ਤਾਂ ਜੋ ਇਹ ਵਿਚਾਰੇ ਸੱਚੀ ਯਾਰ ਆਪਣੇ ਘਰ ਦੇ ਵਿੱਚ ਬੈਠ ਕੇ ਦੋ ਡੰਗ ਦੀ ਰੋਟੀ ਜਿਹੜੀ ਬਹਿ ਬਹਿ ਕੇ ਜਿਹੜਾ ਆਪਣੇ ਘਰ ਦੇ ਵਿੱਚ ਖਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।